ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ।
ਆ ਬਈ ਹੈ ਘਰੇ ਕੋਈ? ਆ ਬਾਬਿਆਂ ਨੂੰ ਦਿਓ ਕੋਈ ਦਾਨ ਪੁੰਨ, ਬਾਬੇ ਤੁਹਾਡਾ ਭਲਾ ਕਰਨਗੇ, ਜੈ ਜੈਕਾਰਾਂ ਹੋ ਜਾਣੀਆਂ।
ਦੋਸਤੋ, ਅੱਜ ਦੀ ਇਹ ਜਿਹੜੀ ਕਾਮੇਡੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਬਹੁਤ ਹੀ ਕਮਾਲ ਦੀ ਵੀਡੀਓ ਆ, ਬੜੀ ਕਮੇਡੀ ਆ, ਢਿੱਡੀ ਪੀੜਾ ਪਾਉਣ ਵਾਲੀ ਇਹ ਵੀਡੀਓ ਆ।
ਆਏ ਬਾਬਿਆਂ ਆਉਂਦਾ ਹੀ ਨਹੀਂ ਲੱਗਦਾ, ਬਾਬਿਆਂ ਨੂੰ ਚੋਰੀ ਚੋਰੀ ਕਰਨ ਆਉਣਗੇ, ਕੋਈ ਨਵਾਂ ਘਰ
ਜੁੜੇ ਰਹੋ ਜੀ ਐਂਡ ਤੱਕ, ਦੇਖਿਓ ਜੇ ਜਰੂਰ ਕਿਵੇਂ ਇਹ ਬਾਬਾ ਫਿਰ ਆਪਦੀ ਕਰਾਮਾਤ ਦਿਖਾਉਂਦਾ। ਸੋ ਆਓ ਦੇਖਦੇ ਹਾਂ ਫਿਰ।
ਆਪਣਾ ਹੋਵੇ, ਜੈ ਜੈਕਾਰਾਂ ਹੋ ਜਾਣਗੀਆਂ, ਚੜ੍ਹਦੀਆਂ ਕਲਾਵਾਂ ਚੱਕਾਂਗੇ। ਬਾਬਿਆਂ ਨੂੰ ਦਿਓ ਤੇ ਕੁਝ ਖਾਣ ਪੀਣ ਨੂੰ। ਹਾਂ ਬਈ, ਕੋਈ ਖਵਾ ਦਿਓ ਰੋਟੀ, ਕੋਈ ਪਰੌਂਠਾ, ਕੋਈ ਸਮੋਸਾ। ਆਏ ਖਵਾ ਦਿਓ ਬੱਚਾ, ਆ ਜਾਓ। ਭਲਾ ਹੋਵੇ ਬੱਚਾ, ਬਾਬੇ ਬੜੇ ਭੁੱਖੇ ਨੇ, ਜੈ ਜੈਕਾਰਾਂ ਹੋ ਜਾਣਗੀਆਂ।
ਆ ਬਾਬਾ, ਹਾਂ,
ਕਰ ਦਈਏ ਤੇਰਾ ਭਲਾ ਫਿਰ, ਜੇ ਤੇਰਾ ਭਲਾ ਕਰ ਦਈਏ ਤੇ ਬਾਬਿਆਂ ਨੂੰ ਮੰਨੇ
ਕੀ ਭਲਾ ਕਰੇਗਾ ਮੇਰਾ ਤੂੰ? ਕੀ ਭਲਾ ਕਰੇਗਾ?
ਦਿਖਾ ਦਿੰਨੇ ਚਮਤਕਾਰ ਕੋਈ ਤੈਨੂੰ,
ਕੀ ਚਮਤਕਾਰ ਦਿਖਾਏਗਾ?
ਕੋਈ ਦੇਵਾਂਗੇ ਕੋਈ ਗਿੱਦੜ ਸਿੰਘ ਜੀ ਤੈਨੂੰ।
ਉਹ ਗਿੱਦੜ ਗੁੱਦੜ ਸਿੰਘੀ ਕਿਹੜੇ ਚਮਤਕਾਰ ਆ, ਮੈਨੂੰ ਪਤਾ ਕਿਹੜੇ ਚਮਤਕਾਰ ਆ ਤੇਰੇ।
ਗੁੱਸੇ 'ਚ ਬੜਾ ਰਹਿਣਾ ਏ, ਗੁੱਸਾ ਬੜਾ ਆਉਂਦਾ ਏ।
ਉਹ ਮੈਂ ਤਾਂ ਮੈਂ ਤਾਂ ਐਂ ਹੀ ਰਹਿਣਾ ਗੁੱਸੇ 'ਚ।
ਲਿਆ ਫਿਰ ਭੱਜ ਕੇ ਜਾ, ਬਾਬਿਆਂ ਨੂੰ ਕੁਝ ਖਾਣ ਨੂੰ ਲਿਆ ਕੇ ਦੇ।
ਕੀ ਲਿਆ ਕੇ ਦੇਵਾਂ? ਮੈਂ ਤਾਂ ਆਪ ਨਹੀਂ ਕੁਛ ਖਾਧਾ ਗਾ ਤੜਕੇ ਦਾ।
ਜਾ ਫਿਰ ਭੱਜ ਕੇ ਬੱਚਾ ਲੈ ਕੇ ਆ ਕੁਝ ਖਾਣ ਪੀਣ।
ਉਹ ਬਾਬਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਮੇਰੇ ਕੋਲੇ ਹੈ ਨਹੀਂ ਕੁਛ ਖਾਣ ਨੂੰ, ਮੈਂ ਤਾਂ ਆਪ ਭੁੱਖਾ। ਉਹ ਨਾਲੇ ਕਰਾ ਕੁਰਾਮਾਤ ਕੁਛ ਨਹੀਂ ਹੁੰਦੀ, ਹੈ ਨਹੀਂ ਤੇਰੇ 'ਚ ਕੋਈ ਕਰਾਮਾਤ।
ਉਹ ਬਾਬਿਆਂ 'ਚ ਪੂਰੀ ਕਰਾਮਾਤ, ਬਾਬੇ ਪੂਰੇ ਜਾਨੀ ਜਾਨ ਐ।
ਉਹ ਕਰਾਮਾਤ ਨੂੰ ਤੂੰ ਛੱਡ ਆ, ਕੰਮ ਦੀ ਗੱਲ ਕਰ ਮੇਰੇ ਨਾਲ, Business ਕਰਨਾ ਤਾਂ ਦੱਸ।
ਚੱਲ ਆ ਜਾ ਫਿਰ, ਬਹਿ ਕੇ ਕਰਦੇ ਗੱਲ, ਆ ਜਾ।
ਚੱਲ ਆ, ਆ ਜਾ, ਆ ਪਈਆਂ ਕੁਰਸੀਆਂ।
ਆ ਤੂੰ ਥੱਲੇ ਬੈਠਣਾ ਬਾਬਿਆਂ ਦੇ ਬਰਾਬਰ ਥੱਲੇ।
ਬਾਹਲਾ ਬੋਲ ਨਾ ਮੇਰੇ ਨਾਲ, ਮੈਂ ਤੈਨੂੰ ਦੱਸਾਂ ਬਹੁਤ ਖੱਬਾ ਮੈਂ।
ਮੈਂ ਤੈਨੂੰ ਦੱਸਦਾ, ਪ੍ਰਕੋਪ ਪੂਰਾ ਚੜਿਆ ਹੋਇਆ ਬਾਬਿਆਂ ਦੇ ਸਿਰ ਤੇ, ਪਹਿਲਾਂ ਹੀ ਭੁੱਖੇ ਨੇ।
ਬਹਿ ਜਾ, ਬਹਿ ਜਾ, ਕੰਮ ਦੀ ਗੱਲ ਕਰ ਮੇਰੇ ਨਾਲ।
ਚੱਲ ਕੋਈ ਨਾ, ਤੈਨੂੰ ਮਾਫ ਕਰ ਦਾਂਗੇ। ਹਾਂ ਬੱਚਾ, ਫਿਰ ਦੱਸ ਬਾਬਿਆਂ ਨੂੰ Business ਦੀ ਗੱਲ।
ਗੱਲ ਬਾਬਾ Business ਦੀ ਇਹ ਆ, ਆ ਮੇਰੇ ਨਾਲ ਦੇ ਗੁਆਂਢੀ ਆ ਨਾ ਜਿਹੜੇ, ਹਨਾ, ਬਹੁਤ ਪਾਪੀ।
ਆਹੋ, ਆਹੀ ਆਹੀ
ਹਾਂ, ਪਰਲੇ ਸੰਨ ਕੰਧ ਚ ਕੰਧ ਸੰਨ ਚ ਆਪਣੇ।
ਸਮਝ ਗਏ ਬਾਬੇ।
ਹਾਂ, ਇੰਨੇ ਪਾਪੀ ਬੰਦੇ ਆ ਨਾ, ਦੋ ਨੰਬਰ ਦਾ ਕੰਮ ਆ ਇਹਨਾਂ ਦਾ। ਤੇ ਬੁੜੀਆਂ ਇੰਨੀਆਂ ਭੋਲੀਆਂ, ਗੱਲ ਹੀ ਛੱਡ ਦੇ, ਬਾਬਿਆਂ ਦੇ ਚੱਕਰ 'ਚ ਇੰਨੇ ਪੈਸੇ ਕਮਾਉਂਦੀਆਂ ਵੀ ਸਮਝ ਲੈ ਤੇਰੇ ਵਾਸਤੇ ਇੱਕ ਮੁਰਗੀ ਆ, ਲੁੱਟ ਲਾ ਜਿੰਨਾ ਲੁੱਟੀ ਦਾ, ਠੀਕ ਆ? ਤੇ ਪੈਸੇ ਆਪਣੇ ਅੱਧੋ ਅੱਧ, ਤੇ ਇਹੋ ਜਿਹੀਆਂ ਮੁਰਗੀਆਂ ਤੈਨੂੰ ਵਾਧੂ ਦਿਆ ਕਰੂੰ ਮੈਂ।
ਆ ਫਿਰ ਬਾਬਿਆਂ ਦਾ ਏਜੰਟ ਬਣੇਗਾ?
ਓ ਯਾਰ ਏਜੰਟ ਤੇਰਾ ਯਾਰ, ਤੂੰ ਬਾਹਲੀਆਂ ਗੱਲਾਂ ਨਾ ਮਾਰ ਮੇਰੇ ਨਾਲ,
ਪਰ ਬਾਬੇ ਜਾਣਦੇ ਆ ਫਿਰ ਮਾੜਾ ਮੋਟਾ ਕੋਈ ਦੱਸ ਕਿੰਨੇ ਬੱਚੇ ਇਹਨਾਂ ਦੇ?
ਠੀਕ ਆ? ਤੇ ਲੁੱਟ ਲਿਆ ਕਰਾਂ।
ਫਿਰ ਬਾਬੇ ਜਾਣਦੇ ਆ, ਕੋਈ ਗੱਲ ਨਹੀਂ।
ਹਾਂ, ਜਾ ਕਰਾਂ ਫਿਰ, ਆ ਤੇਰੇ ਵਾਸਤੇ ਚਾਹ ਤਿਆਰ ਹੋਊਗੀ ਆਉਂਦੇ ਨੂੰ।
ਆਏ ਨੀ ਬਾਬਿਆਂ ਤੇ ਸ਼ੱਕ ਹੋ ਜਾਊਗਾ ਫਿਰ।
ਹੂੰ
ਬਾਬੇ ਤੈਨੂੰ ਪਰਲੇ ਬੰਨੇ ਮਿਲਣਗੇ,
ਕਿਹੜੇ ਬੰਨੇ ਮਿਲੇਗਾ ਹੁਣ ਤੂੰ?
ਉਹ ਛੱਪੜ ਵਾਲੇ ਪਾਸੇ, ਉਹ ਜਿੱਥੇ ਇੱਕ ਰਹਿੰਦੀ ਮੈਂਬਰ, ਉਹਦੇ ਘਰ ਕੋਲੇ।
ਚੱਲ ਠੀਕ।
ਬਾਬੇ ਪਹਿਲਾਂ ਵੀ ਆਉਂਦੇ, ਉਹ ਵੀ ਵਿਚਾਰੀ ਭੋਲੀ ਆ, ਅੱਜ ਵਿਚਾਰੀ ਘਰੇ ਹੈ ਨਹੀਂ ਸੀ, ਤਾਂ ਹੀ ਬਾਬੇ ਬੜੇ ਭੁੱਖੇ ਆ।
ਹੂੰ ਅੱਛਾ, ਜਾ ਫਿਰ ਤੇਰੇ ਆਉਂਦੇ ਨੂੰ ਜਾ।
ਆਹ ਆ ਜਾਣੇ ਆ ਫਿਰ। ਆ।
ਲਓ ਜੀ, ਇਹਨਾਂ ਨੇ ਲੜਾ ਲਈ ਆ ਹੁਣ ਇੱਕ ਸਕੀਮ,
ਆਉਂਦੇ ਨੂੰ ਤੇਰੇ ਨੂੰ ਮੈਂ ਬਣਾਉਣਾ ਮੈਂ ਵੀ ਚਾਹ ਚੂ, ਕੋਈ ਨਹੀਂ।
ਆ ਬਾਬਿਆਂ ਦੀ ਚਾਹ ਡੋਲੂ ਚ ਪਾ ਕੇ ਲਿਆਈ।
ਤੇ ਸਕੀਮ ਦੇ ਤਹਿਤ ਇਹ ਜਾਊਗਾ ਅਗਲੇ ਘਰ ਤੇ
ਚੱਲ ਠੀਕ ਆ, ਉੱਥੇ ਲਿਆ ਦੂੰ
ਆਹੋ
ਜਾ ਕੇ ਦੇਖਿਓ ਫਿਰ ਕੀ ਇਹ ਢੋਂਗ ਕਰਦਾ।
ਮੈਂ, ਕੋਈ ਨਹੀਂ। ਪੈਸੇ ਲਿਆ ਕਰਾਂ ਤੂੰ, ਇਹੋ ਜਿਹੀਆਂ ਮੁਰਗੀਆਂ ਨਿੱਤ ਦਿਆ ਕਰੂੰ ਤੈਨੂੰ ਮੈਂ।
ਕੀ ਦੱਸਾਂ ਮਾਸੀ, ਮੈਂ ਤਾਂ ਬਾਹਲੀ ਦੁਖੀ ਹੋਈ ਪਈ ਆ।
ਹਾਏ ਹਾਏ, ਕੀ ਹੋ ਗਿਆ ਪੁੱਤ?
ਪਤਾ ਤਾਂ ਹੈ ਤੈਨੂੰ, ਵੱਡਾ ਮੁੰਡਾ ਨਸ਼ੇ ਕਰਦਾ ਹੈ, ਘਰੇ ਵੜਦਾ ਨਹੀਂ, ਜੇ
ਹਾਏ ਹਾਏ,
ਇਹੋ ਜਿਹੇ ਲੋਕਾਂ ਦਾ ਇਹ ਰੱਜ ਕੇ ਫਾਇਦਾ ਉਠਾਉਂਦੇ ਆ ਤੇ ਇਹੋ ਜਿਹੇ ਲੋਕ
ਕਹਿੰਨੇ ਆ ਤਾਂ ਕੁੱਟਮਾਰ ਕਰਦਾ। ਨਿੱਕਾ ਮੁੰਡਾ ਉਹ ਲੱਟਰ ਹੋਇਆ ਫਿਰਦਾ।
ਤਾਂਹੀਓ ਕਹੀ ਜਾਂਦੇ ਸੀ ਜੀਤੋ ਰੋਈ ਜਾਂਦੀ ਹੈ, ਜੀਤੋ ਰੋਈ।
ਆਸਾਨੀ ਦੇ ਨਾਲ ਇਹਨਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੇ ਆ।
ਤੇ ਹੋਰ ਜੀਤੋ ਕੀ ਕਰੇ, ਹੋਰ ਕੋਈ ਰਾਹ ਮਿਲਦਾ ਨਹੀਂਗਾ।
ਹਾਏ ਹਾਏ ਹਾਏ, ਅੱਛਾ, ਬਾਹਲੀ ਮਾੜੀ ਗੱਲ ਆ ਫਿਰ ਤਾਂ।
ਬਾਹਲੀ ਬਾਹਲੀ ਦੁਖੀ ਹੋਈ ਪਈ ਆ। ਕਦੇ ਕਦੇ ਤਾਂ ਇਹ ਜੀ ਕਰਦਾ ਮੈਂ ਹੀ ਕੁਛ ਖਾ ਕੇ ਮਰ ਜਾ।
ਤੇ ਤੇਰਾ ਨਾ ਤੇਰਾ ਕੋਈ ਆਂਢ ਗੁਆਂਢ ਕੁਛ ਨਹੀਂ ਆਂਦਾ ਉਹਨੂੰ?
ਨੀ ਭੈਣੇ, ਸਾਰੇ ਚੱਕਾਂ ਵਾਲੇ ਆ, ਕੋਈ ਨੀ ਕੁਛ ਕਹਿੰਦਾ ਮਾਸੀ, ਪਤਾ ਤਾਂ ਹੈ ਤੈਨੂੰ ਲੋਕਾਂ ਦਾ।
ਓਏ, ਉਹ ਜਿਹੜੀ ਸਾਹਮਣੇ ਘਰ ਆਈ, ਉਹ ਤਾਂ ਬਾਹਲੀ ਉਂਗਲ ਲਾਉਂਦੀ ਆ।
ਹੋਰ ਮਾਸੀ, ਕੁਛ ਨੀ ਹੁਣ ਸਮਝ ਚ ਆਉਂਦਾਗਾ ਵੀ ਕੀ ਕਰਾਂ।
ਹਾਂ,
ਆਵੇ ਰੋ ਪੱਟ,
ਜੈ ਹੋ, ਜੈ ਹੋ, ਭਲਾ ਹੋਵੇ ਬੱਚਾ।
ਕੁੜੇ ਆ ਕਿਹੜਾ ਆ ਗਿਆ ਵੇ?
ਪਤਾ ਨੀ ਕਿਹੜਾ ਉੱਤਰ ਆ।
ਕਿਹੜਾ ਵੇ ਜੈ ਖਾਣੇ ਦਿਆ
ਜੈ ਜੈਕਾਰਾਂ ਹੋ ਜਾਣੀਆਂ, ਮੰਦਾ ਨਾ
ਕੌਣ ਆ
ਵੇ? ਬਥੇਰਾ ਸਾਨੂੰ ਤਾਂ ਪਹਿਲਾਂ ਕੁੱਟਦੇ ਮਾਰਦੇ ਇੱਥੇ।
ਬੋਲ ਬਾਬਿਆਂ ਨੂੰ। ਬਾਬਿਆਂ ਨੂੰ ਆਵਾਜ਼ ਆਈ ਸੀ ਤਾਂ ਬਾਬੇ ਦਾ ਲੰਘ ਚੱਲੇ ਸੀ।
ਕੀ ਕਰ ਦੂ ਕੀ ਬਾਬਾ ਪੱਟ ਦੂ ਫੱਲੂ ਇੱਥੇ, ਸਾਨੂੰ ਤਾਂ ਮੁੰਡਿਆਂ ਨੇ ਪਹਿਲਾਂ ਕੁੱਟਿਆ।
ਓਏ ਸ਼ਾਂਤ ਹੋ ਜਾ, ਗੁੱਸਾ ਬੜਾ ਕਰਦੀ ਏ।
ਬਾਬਾ? ਸਾਨੂੰ ਤਪਾਣਾ, ਜਾ ਇੱਥੋਂ ਜਾ
ਗੁੱਸਾ ਕਰ ਜਾ ਜਾ ਅੰਦਰ ਵੜ
ਬਾਬੇ ਜਾਨੀ ਜਾਣ ਦਖਿਆਰੀ ਮਾਤਾ,
ਜਾ, ਹੈ ਨੀ ਕੁਛ।
ਇੱਥੇ ਬਹਿ ਜਾ, ਛੋਟੀ ਨਾ ਮਾਰੀ ਪੀੜੀ ਤੇ ਬਹਿ ਜਾ, ਸਾਡੇ ਮੁੰਡੇ ਆ ਕੇ ਤੇ ਤੈਨੂੰ ਕੁੱਟਣਗੇ ਇੱਥੇ।
ਬੱਚਿਆਂ ਨੇ ਬਹੁਤ ਤੰਗ ਕੀਤਾ। ਮੈਨੂੰ ਪਤਾ ਉਹ ਤਾਂ ਕਿਤੇ ਡਿੱਗੇ ਪਏ ਆ ਨਸ਼ਾ ਪੱਤਾ ਕਰਕੇ।
ਇਹ ਬਾਬਾ ਗੋਲੀਆਂ ਬਾਲੀਆਂ ਖਾਂਦੇ।
ਇੱਕ ਮਿੰਟ ਮਾਸੀ, ਇੱਕ ਮਿੰਟ। ਹੈ ਬਹਿ ਜਾ ਬਾਬਾ, ਬਹਿ ਜਾ।
ਜੈ ਜੈਕਾਰਾਂ ਹੋ ਜਾਣੀਆਂ, ਬਾਬੇ ਸਾਰੇ ਹੱਲ ਲੈ ਕੇ ਆਏ ਨਾਲ।
ਬਾਬਾ, ਤੂੰ ਤਾਂ ਜਾਨੀ ਜਾਣ।
ਬਾਬੇ ਬੜੇ ਜਾਨੀ ਜਾਣ।
ਬਹਿ ਬਹਿ ਜਾ ਬਾਬਾ, ਬਹਿ ਜਾ, ਬਹਿ ਜਾ।
ਦੋ ਬੱਚੇ ਆ, ਦੋ ਬੱਚੇ ਆ। ਵੱਡਾ ਬੜਾ ਤੰਗ ਕਰਦਾ ਏ, ਨਸ਼ਾ ਪੱਤਾ ਕਰਦਾ ਏ,
ਹਾਂ ਬਾਬਾ। ਹਾਂ ਲੈ ਮਾਸੀ, ਮੈਨੂੰ ਤਾਂ ਸਾਰਾ ਕੁਛ ਪਤਾ। ਹਾਂ ਬਾਬਾ,
ਉਹ ਡਿੱਗਿਆ ਪਿਆ ਕਿਤੇ। ਬਾਬੇ ਭਲਾ ਕਰ ਦੇਣਗੇ, ਮੰਨੇ ਬਾਬਿਆਂ ਨੂੰ।
ਮੰਨਾਂਗੇ ਬਾਬਾ, ਜ਼ਰੂਰ ਮੰਨਾਂਗੇ, ਅਸੀਂ ਤਾਂ ਪਹਿਲਾਂ ਹੀ ਦੁਖੀ ਆ।
ਆ ਬਾਬੇ ਬੜੇ ਭੁੱਖੇ ਆ, ਪਹਿਲਾਂ ਬਾਬਿਆਂ ਨੂੰ ਦੋ ਰੋਟੀਆਂ ਖਵਾ।
ਬਾਬਾ, ਖਵਾ ਦਿੰਨੇ ਰੋਟੀ ਤੈਨੂੰ, ਲੈ ਸਾਡੇ ਘਰੇ ਤਾਂ ਮਹਾਂਪੁਰਸ਼ ਆਏ ਆ।
ਆ ਆ ਬਾਬੇ ਬੜੇ ਭੁੱਖੇ ਆ।
ਬਾਬਾ, ਮੈਂ ਹੁਣੇ ਲੈ ਕੇ ਆਉਣੀ ਰੋਟੀ ਬਣਾ ਕੇ।
ਆ ਆ
ਬੈਠ ਮਾਸੀ, ਤੂੰ ਬੈਠ ਬਾਬੇ ਕੋਲ, ਮੈਂ ਆ ਗਈ ਹੁਣੇ।
ਮੈਂ ਬਾਬੇ ਨਾਲ ਗੱਲਾਂ ਬਾਤਾਂ ਕਰਦੀ। ਬਾਬਾ ਕਿਹੜੇ ਥਾਂ ਤੋਂ ਆਏ ਆ?
ਬਾਬੇ ਬੜੀ ਦੂਰ ਤੋਂ ਆਏ, ਜੋਧਪੁਰ ਤੋਂ।
ਅੱਛਾ,
ਆਹੋ, ਇਹਦਾ ਛੋਟਾ ਮੁੰਡਾ ਬੜਾ ਤੰਗ ਕਰਦਾ, ਪੈਰੀਂ ਚੱਕਰ ਲੱਗੇ ਆ, ਇੱਕ ਪੈਰ ਘਰੇ ਰਹਿੰਦਾ, ਦੂਜਾ ਬਾਹਰ।
ਤੇ ਬਾਬਾ ਬਾ- ਅੱਛਾ, ਤੇ ਬਾਬਾ ਤੇਰਾ ਬਾਲ ਬੱਚਾ ਹੈਗਾ?
ਬਾਬੇ ਬਾਬੇ ਬ੍ਰਹਮਚਾਰੀ ਨੇ।
ਅੱਛਾ,
ਆਹੋ,
ਕੁੜੇ ਆ ਜਾ ਕੁੜੇ, ਬਾਬੇ ਨੂੰ ਤਾਂ ਭੁੱਖ ਬਾਹਲੀ ਲੱਗੀ ਹੋਊਗੀ। ਕੋਈ ਨੀ, ਪ੍ਰਸ਼ਾਦਾ ਪਿਓ।
ਦੇਖੀ ਜਾਇਓ ਦੋਸਤੋ, ਇਹ ਇਦਾਂ ਦੀਆਂ ਗੱਲਾਂ
ਆ ਗਈ, ਆ ਗਈ, ਆ ਗਈ ਬਾਬਾ, ਰੋਟੀ
ਆ ਜਾ
ਕਰਕੇ,
ਲੈ ਕੇ।
ਆ ਜਾ,
ਜਿਹੜੀਆਂ ਆਮ ਜਿਹੀਆਂ ਗੱਲਾਂ ਹੁੰਦੀਆਂ, ਆਮ ਤੌਰ
ਆ ਲਓ ਬਾਬਾ ਜੀ।
ਚੱਲ ਲੈ ਬਾਬਾ।
ਤੇ ਹਰੇਕ ਘਰ ਦਾ ਵਰਤਾਰਾ ਹੁੰਦਾ ਇਹ, ਜਿਵੇਂ ਕਿ ਇਹ ਦੱਸ ਰਿਹਾ, ਇਦਾਂ ਦੀਆਂ ਗੱਲਾਂ
ਭਲਾ ਹੋਵੇ ਬੱਚਾ। ਜਾਓ ਕਿਨਾ ਬੱਚਾ ਭੱਜ ਕੇ ਰੋਟੀ ਲਾ ਕੇ ਲਿਆ।
ਹਾਂ ਹਾਂ ਬਾਬਾ ਜੀ, ਲੈ ਕੇ ਆਈ, ਲੈ ਕੇ ਆਈ ਬਸ।
ਬੀਬੀਆਂ ਨੂੰ ਦੱਸਦੇ ਆ, ਘਰਾਂ 'ਚ ਆਪਾਂ ਦੇਖਦੇ ਹੀ ਆ, ਕਈ ਘਰਾਂ 'ਚ ਜਾਂਦੇ ਆ ਤੇ ਇਸ ਢੰਗ ਨਾਲ ਇਹ ਠੱਗੀ ਮਾਰਦੇ ਆ।
ਇੱਕ ਗੱਲ ਤੈਨੂੰ ਦੱਸਾਂ, ਬੜੀ ਭੋਲੀ ਐ, ਵਿਸ਼ਵਾਸ ਬਹੁਤ ਕਰਦੀ ਐ, ਦਿਲ ਦੀ ਸਾਫ਼ ਐ।
ਤੇ ਤੁਸੀਂ ਦੇਖੀ ਜਾਇਓ ਅਖੀਰ ਤੱਕ ਇਸ ਵੀਡੀਓ ਨੂੰ।
ਠੀਕ ਹੈ ਬਾਬਾ,
ਇਹ ਜਨਾਨੀ ਕਿਸੇ ਇਹ ਦਾਤੀ ਦੇ ਦੰਦੇ ਇੱਕ ਪਾਸੇ ਹੁੰਦੇ, ਇਹ ਦੁਨੀਆ ਦੇ ਦੋਨੇ ਪਾਸੇ, ਜਿੱਧਰ ਲੋਟ ਲੱਗਦਾ ਕੱਟ ਦਿੰਦੇ।
ਠੀਕ ਹੈ ਬਾਬਾ ਜੀ। ਸੱਤ ਵਚਨ ਬਾਬਾ। ਠੀਕ ਹੈ ਬਾਬਾ ਜੀ।
ਵਿਸ਼ਵਾਸ ਨਹੀਂ ਕਰਨਾ ਕਿਸੇ।
ਨਹੀਂ ਕਰਦੇ ਬਾਬਾ ਜੀ।
ਖਾਣ ਵਾਲੇ ਬਹੁਤ ਨੇ, ਖਿਲਾਣ ਵਾਲੇ ਘੱਟ ਨੇ।
ਸਹੀ ਗੱਲ ਆ ਬਾਬਾ, ਕੋਈ ਨਹੀਂ ਖਾਂਦਾ ਅੱਜ ਕੱਲ੍ਹ, ਖਾਣ ਵਾਲੇ ਬਥੇਰੇ।
ਤੇਰੇ ਬੱਚੇ ਦਾ ਵੀ ਹੱਲ ਕਰ ਦਾਂਗੇ।
ਠੀਕ ਆ ਬਾਬਾ।
ਬਾਬੇ ਤੇਰਾ ਘਰ ਕਿੱਧਰ ਰਹਿ ਜਾਂਦਾ?
ਛੱਪੜ ਦੇ ਕਿਨਾਰੇ ਤੇ ਹੀ ਆ ਬਾਬਾ, ਪਿੱਪਲ ਆ। ਹੋਰ
ਬਾਬੇ ਉੱਧਰ ਵੀ ਜਾਂਦੇ, ਫੇਰੀ ਪਾ ਕੇ ਜਾਣਗੇ।
ਉਹਦੇ ਸੜਕ ਸੁਨੇਹਾ ਹੋਇਆ ਸੀ ਬਾਬਾ ਜੀ ਦੇ ਦਸ ਰੁਪਈਏ ਦਿੱਤੇ ਤੈਨੂੰ ਮੈਂ।
ਹਾਂ ਬੱਚਾ, ਯਾਦ ਆ ਗਿਆ ਬਾਬਿਆਂ ਨੂੰ।
ਹਾਂ ਹਾਂ, ਨਹੀਂ ਤੈਨੂੰ ਚਾਹ ਪਿਆਈ ਸੀ ਉਹਦੇ।
ਹਾਂ, ਤੇ ਅੱਜ ਬੜੇ ਮੂਡ ਖਰਾਬ ਚ ਬੈਠੀ ਐ।
ਬਾਬਾ ਜੀ, ਮੇਰਾ ਮੁੰਡਾ ਹੀ ਲੜ ਪਿਆ ਅੱਜ।
ਬਾਬੇ ਹਟਾ ਦੇਣਗੇ। ਬਾਬੇ
ਲੈ ਬਾਬਾ ਜੀ, ਤਾਜੀ ਸਬਜ਼ੀ ਧਰ ਕੇ ਆਈ ਤੇਰੇ ਮਾਰੀ ਮੈਂ।
ਭਲਾ ਹੋਵੇ ਬੱਚਾ।
ਹਾਂ।
ਬਾਬਿਆਂ ਕੋਲੇ ਬੜੀਆਂ ਸ਼ਕਤੀਆਂ ਨੇ, ਬੜੇ ਜਾਨੀ ਜਾਨ ਨੇ, ਸਾਰੇ ਦੇਵੀ ਦੇਵਤਿਆਂ ਦਾ ਪਹਿਰਾ ਲੱਗ ਆ, ਇੱਥੇ ਵੀ ਪਹਿਰਾ ਲਾ ਕੇ ਜਾਂਦੇ ਆ।
ਠੀਕ।
ਜੈ
ਬਾਬਾ, ਕੋਈ ਜਾਲੀ ਕਰਕੇ ਦੇ ਦੀ ਮੁੰਡੇ ਨੂੰ, ਛਿੱਟੇ ਛੁੱਟੇ ਮਾਰ ਦਿਆ ਕਰਾ ਰਾਤ ਨੂੰ। ਊਂ ਤਾਂ
ਬਾਬੇ ਸਾਰਾ ਕੁਝ ਕਰਕੇ ਦੇ ਕੇ ਜਾ।
ਊਂ ਤਾਂ ਕੁਛ ਲੈਂਦਾ ਖਾਂਦਾ ਨੀ ਗਾ ਮੇਰੇ ਤੋਂ।
ਮੈਂ ਤੈਨੂੰ ਇੱਕ ਗੱਲ ਦੱਸਾਂ, ਇੱਕ ਪੰਜ ਰੁਪਈਆਂ ਦੇ ਦੋ ਢਾਲੇ ਲੈਣੇ,
ਦੱਸ ਦੇ ਬਾਬਾ ਜੀ। ਠੀਕ ਹੈ।
ਇੱਕ ਆਪਦੇ ਉੱਤੋਂ ਦੀ ਮਾਰ ਲੈਣਾ, ਇੱਕ ਤੇਰੇ ਬੱਚੇ ਦੇ ਸਰ੍ਹਾਣੇ ਰੱਖ
ਠੀਕ ਹੈ। ਠੀਕ ਹੈ।
ਤੇ ਸਵੇਰੇ ਜਦੋਂ ਕਿਤੇ ਬਾਬੇ ਤੈਨੂੰ ਟੱਕਰਨ ਤੇ ਉਹ ਢਾਲੇ ਬਾਬਿਆਂ ਨੂੰ ਫੜਾ ਦੇ।
ਹਾਂ,
ਆਏ ਆਏ ਕਰ, ਮੁੱਠੀ ਕਰ, ਇਹਨੂੰ ਮੀਚ ਲੈ, ਇਹ ਘਰੇ ਜਾ ਕੇ ਖੋਲਣੀ ਹੈ ਤੇ ਜਿਹੜੇ ਚੁੱਲ੍ਹੇ ਤੇ ਰੋਟੀ ਬਣਾਉਣੀ ਹੈ ਉੱਥੋਂ ਇੱਕ ਸੌ ਇੱਕ ਰੁਪਈਆ ਵਾਰ ਕੇ ਲਿਆ ਕੇ ਬਾਬਿਆਂ ਨੂੰ ਦੇ ਦੇ, ਬਾਬੇ ਸਾਰੇ ਹੱਲ ਕਰ ਦੇਣਗੇ।
ਠੀਕ ਹੈ ਬਾਬਾ। ਠੀਕ ਹੈ। ਠੀਕ ਹੈ ਬਾਬਾ ਜੀ, ਜਾਨੀ ਆ ਫਿਰ ਬਾਬਾ ਮੈਂ।
ਭਲਾ ਹੋਵੇ।
ਠੀਕ ਹੈ ਬਾਬਾ।
ਜਾ ਮਾਸੀ, ਛੇਤੀ ਲੈ ਕੇ ਆ।
ਚੰਗਾ ਹਾਏ।
ਬਾਬੇ ਬੜੀ ਜਲਦੀ ਚ ਨੇ, ਜਾ ਕੇ ਹਵਨ ਕਰਨਾ ਬਾਬਿਆਂ ਨੇ। ਆ ਹੋਰ ਬੱਚਾ ਕਿਹੜਾ ਬਣ ਗਈ ਰੋਟੀ ਕਿ ਨਹੀਂ?
ਹਾਂ ਬਾਬਾ, ਸਬਜ਼ੀ ਧਰੀ ਵੀ ਤੇਰੇ ਵਾਸਤੇ ਮੈਂ ਤਾਜੀ ਤਾਜੀ ਰੋਟੀ ਬਣਾ ਕੇ ਲਿਆਉਂਗੀ। ਉਹਨਾਂ ਟਾਈਮ ਤੁਸੀਂ ਦੱਸੋ ਹੁਣ ਕੀ ਹੱਲ ਕਰਾਂ, ਮੈਂ ਤਾਂ ਬਾਬਾ ਬਾਹਲੀ ਦੁਖੀ ਆ।
ਬਾਬੇ ਤੁਹਾਨੂੰ ਇੱਕ ਚੀਜ਼ ਦੇ ਕੇ ਜਾਣਾ। ਬਾਬਿਆਂ ਨੇ ਸ਼ਾਮ ਨੂੰ ਜਾ ਕੇ ਹਵਨ ਕਰਨਾ ਹੁੰਦਾ, ਇਕਵੰਜਾ ਸੌ ਰੁਪਈਆ ਲੱਗੂਗਾ।
ਬਾਬਾ, ਇੰਨੇ ਪੈਸੇ?
ਮੈਂ ਕਿੱਡੇ ਕਿੱਡੇ ਹੱਲ ਕਰਨੇ ਬਾਬਿਆਂ ਨੇ, ਸਾਰੇ ਦੇਵੀ ਦੇਵਤੇ ਸੱਦਣੇ।
ਤੇ ਜੇ ਹੱਲ ਨਾ ਹੋਇਆ ਬਾਬਾ ਫੇਰ ਤੂੰ ਤਾਂ ਇਕਵੰਜਾ ਸੌ ਲੈ ਕੇ ਉੱਠ ਜਾਏਗਾ।
ਇਹ ਬਾਬੇ ਬੈਠੇ ਆ, ਬਾਬੇ ਬੈਠੇ ਆ, ਬਾਬੇ ਬੜੇ ਮਸ਼ਹੂਰ ਨੇ। ਬਾਬੇ ਤੁਹਾਨੂੰ ਫੋਨ ਨੰਬਰ ਦੇ ਕੇ ਜਾਣਗੇ। ਬਾਬਿਆਂ ਦਾ ਇੰਸਟਾਗ੍ਰਾਮ ਚੱਲਦਾ, ਬਾਬਿਆਂ ਦੀ ਫੇਸਬੁੱਕ ਚੱਲਦੀ ਹੈ, ਬਾਬੇ ਬੜੇ ਦੂਰ ਦੂਰ ਤੱਕ ਮਸ਼ਹੂਰ ਨੇ।
ਲੈ ਬਾਬਾ, ਤੂੰ ਤਾਂ ਸਾਰਾ ਕੁਝ ਚਲਾਈ ਫਿਰਦਾ।
ਨਾ ਬਾਬੇ ਅੱਜ ਕੱਲ ਦੇ ਮਾਡਰਨ ਬਾਬੇ ਆ।
ਚੱਲ ਬਾਬਾ, ਮੇਰਾ ਹੱਲ ਕਰ ਦੇ, ਤੈਨੂੰ ਤਾਂ ਮੰਨ।
ਤੈਨੂੰ ਇੱਕ ਐਸੀ ਚੀਜ਼ ਦੇ ਕੇ ਜਾਵਾਂਗੇ, ਉਹਨੂੰ ਮੁੱਠੀ ਵਿੱਚ ਰੱਖ ਲੈਣਾ, ਮੁੱਠੀ ਮੀਚ ਕੇ ਮੱਥਾ ਟੇਕ ਕੇ ਚਲੇ ਜਾਣਾ, ਸਾਰੇ ਕੰਮ ਸਿੱਧ ਹੋ ਜਾਣਗੇ।
ਬਾਬਿਆਂ ਤੇ ਯਕੀਨ ਕਰਨਾ ਪੈਣਾ, ਸਾਰੇ ਕੰਮ ਸਿੱਧ ਕਰਕੇ ਜਾਣਗੇ ਬਾਬੇ। ਇਹ ਤੈਥੋਂ ਪੈਸੇ ਨਹੀਂ ਲੈ ਕੇ ਜਾਂਦੇ ਅਸੀਂ, ਬਾਬੇ ਤੈਨੂੰ ਬਹੁਤ ਕੁਝ ਦੇ ਕੇ ਜਾਣਗੇ। ਬਾਬਿਆਂ ਕੋਲ ਤੇਤੀ ਕਰੋੜ ਦੇਵੀ ਦੇਵਤੇ ਆਉਂਦੇ ਨੇ ਸ਼ਾਮ ਨੂੰ ਜਦੋਂ ਹਵਨ ਕਰੀਦਾ। ਇਹ ਤੇਰੇ ਪੈਸੇ ਉੱਥੇ ਲੱਗਣੇ ਆ। ਇਹ ਇਕਵੰਜਾ ਸੌ ਨਾ ਜਾਣੀ ਬੱਚਾ, ਇਕਵੰਜਾ ਕਰੋੜ ਜਾਣੀ।
ਲੈ ਬਾਬਾ, ਮੈਂ ਹੁਣੇ ਪੈਸੇ ਲੈ ਕੇ ਆਉਣੀ ਆ। ਪਰ ਬਾਬਾ, ਪੈਸੇ ਤਾਂ ਮੇਰੇ ਕੋਲ ਸੀਗੇ ਤੜਕੇ, ਮੇਰਾ ਮੁੰਡਾ ਲੈ ਗਿਆ। ਹੁਣ ਕੈਸ਼ ਤਾਂ ਹੈ ਨਹੀਂ, ਮੇਰੇ ਖਾਤੇ 'ਚ ਪੈਸੇ ਹੈਗੇ ਆ।
ਆਏ ਫਿਰ ਗੂਗਲ ਪੇ ਚੱਲਦਾ ਬੱਚਾ?
ਵੀਡੀਓ ਤੁਹਾਨੂੰ ਕਿੱਦਾਂ ਦੀ
ਹਾਂ, ਚੱਲਦਾ ਬਾਬਾ।
ਆਏ ਕਰੋ ਫਿਰ ਬਾਬਿਆਂ ਦਾ ਸਕੈਨ ਕੋਡ ਇਹ
ਲੱਗ ਰਹੀ ਆ, ਨਾਲੋਂ ਨਾਲ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਜ਼ਰੂਰ ਦਿਆ ਕਰੋ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।
ਆ ਚੱਕੋ, ਬਾਬਿਆਂ ਦਾ ਸਕੈਨ ਕੋਡ, ਇਹਦੇ ਤੇ ਪੈਸੇ ਪਾ ਦੋ।
ਲਿਆ ਬਾਬਾ।
ਲੈ ਬੱਚਾ।
ਆ ਲਓ ਬਾਬਾ ਜੀ, ਹੋ ਗਏ ਪੈਸੇ ਤੁਹਾਡੇ। ਹੁਣ ਬਸ ਮੇਰਾ ਹੱਲ ਹੋਣਾ ਚਾਹੀਦਾ।
ਮੈਂ ਕਹਿੰਦਾ ਹੋ ਜਾਣਗੇ ਬੱਚਾ, ਸਾਰੇ ਹੱਲ ਹੋ ਜਾਣਗੇ।
ਠੀਕ ਆ, ਫਿਰ ਤਾਂ ਬਾਬਾ ਜੀ ਤੁਹਾਡੀ ਜੈ ਜੈਕਾਰ ਕਰੂੰਗੀ, ਮੇਰੇ ਜਵਾਕ ਸੈੱਟ ਹੋ ਜਾਣ।
ਤਾਂ ਤੇਰਾ ਹੋ ਜਾਣਗੇ ਬੱਚਾ, ਸਾਰੇ ਹੱਲ ਹੋ ਜਾਣ। ਤੇਰਾ ਵੱਡਾ ਮੁੰਡਾ ਵੀ ਹਟਾ ਦਾਂਗੇ ਨਸ਼ੇ।
ਹੋਰ ਬਾਬਾ ਜੀ, ਬਾਹਲੀ ਕਿਰਪਾ ਹੋਊਗੀ ਤੁਹਾਡੀ।
ਮੈਂ ਕਹਿੰਦਾ ਸਾਰੇ ਕੰਮ ਹੱਲ ਹੋ ਜਾਣਗੇ, ਬੇਫਿਕਰ ਹੋ ਜਾ। ਹੁਣ ਬਾਬੇ ਚੱਲੇ ਆ ਬਾਬਿਆਂ ਦੇ।
ਬਾਬਾ ਜੀ, ਰੋਟੀ ਬਣਦੀ ਗਰਮ ਗਰਮ।
ਮੈਂ ਕਹਿੰਦਾ ਬਾਬੇ ਹਵਨ ਤੋਂ ਲੇਟ ਹੋ ਜਾਣਗੇ, ਕੰਮ ਵਿਚਾਲੇ ਰਹਿ ਜੂਗਾ।
ਚਲੋ ਠੀਕ ਆ ਬਾਬਾ ਜੀ, ਕਿਤੇ ਲੰਘਦੇ ਟੱਪਦੇ ਫੇਰ ਆਓ ਜੀ।
ਆ ਬਾਬੇ ਲੰਘਦੇ ਟੱਪਦੇ ਰਹਿੰਦੇ ਆ।
ਠੀਕ ਆ ਬਾਬਾ ਜੀ।
ਬਾਬੇ ਕਦੇ ਲੰਘਦੇ ਟੱਪਦਿਆਂ ਨੂੰ ਦੇਖੇ, ਬਾਬਿਆਂ ਨੂੰ ਦੇਖ ਕੇ ਮੁੱਖ ਤਾਂ ਨਹੀਂ ਫਿਰੋਗੇ।
ਨਾ ਨਾ ਬਾਬਾ ਜੀ, ਨਾ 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 ਨਾ
ਬਾਬਿਆਂ ਨੇ ਬੜੀ ਦੁਨੀਆ ਦਾ ਭਲਾ ਕੀਤਾ।
ਬਾਬਾ ਜੀ, ਸਾਡਾ ਕਰੋ ਤਾਂ ਫੇਰ ਮੰਨਾਂ।
ਮੈਂ ਕਹਿੰਦਾ ਬਾਬੇ ਸਾਰਿਆਂ ਦਾ ਭਲਾ ਕਰਦੇ ਆ, ਤੇਰਾ ਭਲਾ ਨਾ ਹੋਵੇ ਕਿਵੇਂ ਹੋ ਸਕਦਾ?
ਠੀਕ ਆ ਬਾਬਾ ਜੀ।
ਚੰਗਾ ਬੱਚਾ, ਅੱਜ ਆਉਂਦੀ ਰਹਿ।
ਠੀਕ ਆ ਬਾਬਾ ਜੀ।
ਆ
ਠੀਕ ਆ ਬਾਬਾ ਜੀ।
ਲਓ ਜੀ, ਹੁਣ ਇਹਨੇ ਮਾਰ ਲਈ ਆ ਠੱਗੀ ਤੇ ਰੋਟੀ ਰੂਟੀ ਇਹ ਛੱਡ ਚੱਲਿਆ ਵਿੱਚ ਹੀ। ਹੁਣ ਇਹਨੂੰ ਐ ਵੀ ਮੈਂ ਛੇਤੀ ਇੱਥੋਂ ਨਿਕਲਾਂ ਮਾਰ ਕੇ ਠੱਗੀ।
ਬਾਬਾ,
ਬੱਚਾ, ਹੱਲ ਤਾਂ ਹੋ ਗਿਆ।
ਹੋ ਗਿਆ ਕੰਮ?
ਇਹ ਆਪਣਾ ਗੂਗਲ ਪੇ ਨੰਬਰ ਦੇ ਦੀ ਹੱਥਾਂ।
ਕਿੰਨੇ ਹੋਏ ਆ?
ਇਕਵੰਜਾ ਸੌ, ਝੂਠ ਨਹੀਂ ਮਾਰਦੇ ਬਾਬੇ।
ਬੱਚਾ ਸੌ ਕਰ ਲਿਆ ਯਾਰ।
ਆ ਤੈਨੂੰ ਕਿਹਾ ਸੀ ਵਾਧੀ ਕਰਕੇ ਲਿਆਉਂਗਾ ਮੈਂ।
ਯਾਰ ਬਾਬਾ, ਤੂੰ ਤਾਂ ਬਹੁਤ
ਮੈਨੂੰ ਗੂਗਲ ਪੇ ਨੰਬਰ ਦੇ ਦੇ
ਨੰਬਰ ਨੋਟ ਕਰ।
ਆ ਬਾਬੇ ਜਾ ਕੇ। ਉਹ ਨੈਟਵਰਕ ਨਹੀਂ ਆ ਰਿਹਾ ਮੈਨੂੰ ਲੱਗਦਾ।
ਨੈਟਵਰਕ ਨਹੀਂ ਆ ਰਿਹਾ।
ਆ ਬਾਬੇ ਕਰ ਦੇਣਗੇ।
ਇੱਕ ਮਿੰਟ, ਮੇਰਾ ਤਾਂ ਆਈ ਜਾਂਦਾ ਯਾਰ, ਤੇਰਾ ਵਿਖਾ ਹੈ ਮੈਨੂੰ।
ਇਹ ਬਾਬਿਆਂ ਕੋਲੇ ਹੋਰ ਕੰਪਨੀ ਹੈ।
ਚਲ ਨੰਬਰ ਨੋਟ ਕਰ ਮੇਰਾ, ਅਠਾਸੀ ਚਾਰ ਪਝੱਤਰ, ਹਾਂ, ਇਕਵੰਜਾ ਸੱਤ ਸੌ ਨੜਿਨਵੇਂ।
ਬੋਲੀ ਕਰ। ਆ ਆਹੋ, ਲੈ ਬੱਚਾ, ਬਾਬੇ ਤੈਨੂੰ ਹੁਣੇ ਹੀ ਕਰ ਦਿੰਦੇ ਆ।
ਹੂੰ, ਹੁਣੇ ਹੀ ਕਰ ਦੇ, ਕਰ ਫਿਰ।
ਉਹ ਬਾਬਿਆਂ ਦਾ ਨੈਟ ਪੈਕ ਮੁੱਕਿਆ ਆ, ਪਾ ਦੇ ਪਹਿਲਾਂ ਨੈਟ ਪੈਕ ਬਾਬਿਆਂ ਨੂੰ।
ਨੈਟ ਪੈਕ ਮੁੱਕਿਆ। ਚੱਲ ਮੈਂ ਪਾ ਬੋਲ।
ਆ ਲਿਖ ਫਿਰ, ਨੜਿਨਵੇਂ ਅੱਠ ਅੱਸੀ
ਨੜਿਨਵੇਂ ਅੱਠ ਅੱਸੀ ਅਠਾਸੀ ਅਠਾਸੀ ਇੱਕ।
ਅਠਾਸੀ ਅਠਾਸੀ ਇੱਕ।
ਕਿਹੜੀ ਕੰਪਨੀ ਦਾ ਬਾਬਾ?
ਇਹ ਵੋਡਾਫੋਨ ਦਾ।
ਵੋਡਾਫੋਨ ਦਾ।
ਆਹ।
ਦੋ ਮਿੰਟ 'ਚ ਹੀ ਕਰ ਦਿੰਨੇ ਆਪਾਂ। ਬਾਬਾ, ਹੁੰਦਾ ਨੀ ਗਾ ਯਾਰ, ਹੁੰਦਾ ਨੀ ਗਾ।
ਆਏਂ ਕਰ ਫਿਰ, ਬਾਬਿਆਂ ਨੇ ਤੇਰਾ ਨੰਬਰ ਲੈ ਲਿਆ, ਬਾਬੇ ਜਾ ਕੇ ਗੱਲ
ਕਰਦੀ ਬਾਬਾ।
ਆਹੋ ਕਰ ਦਾਂਗੇ।
ਹਾਂ, ਕਦੋਂ ਕੁ ਕਰ ਦੇਂਗਾ?
ਆਹ, ਚੱਲ ਬਾਬੇ ਚੱਲੇ ਆ ਫਿਰ, ਲੇਟ ਬਹੁਤ ਹੋ ਗਏ।
ਚੱਲ ਠੀਕ ਆ ਬਾਬਾ, ਚੱਲ ਕੱਲ ਨੂੰ ਇੱਕ ਮੁਰਗੀ ਹੋਰ ਦੇਊਂ ਤੈਨੂੰ ਮੈਂ।
ਆਹੋ। ਆ ਬਾਬੇ ਕੰਟੈਕਟ ਕਰ ਲੈਣਗੇ।
ਹਾਂ, ਚੱਲ ਠੀਕ ਆ ਬਾਬਾ, ਓਕੇ।
ਓਕੇ। ਲੈ ਭਲਾ ਐਂ ਕਿਵੇਂ ਰੀਚਾਰਜ ਹੋ ਜਾਂਦਾ? ਬਾਬਿਆਂ ਨੇ ਨੰਬਰ ਹੀ ਗਲਤ ਦਿੱਤਾ ਸੀ। ਹੈਂ, ਵੱਡਾ ਆਇਆ ਅੱਧੋ ਅੱਧ ਵਾਲਾ।
ਹਾਂਜੀ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਮੈਂ ਉਮੀਦ ਕਰਦਾ ਕਿ ਤੁਸੀਂ ਬੜਾ ਇੰਜੋਏ ਕੀਤਾ ਹੋਣਾ। ਇਸ ਕਰਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਸਾਨੂੰ ਤੁਹਾਡੇ ਤੋਂ ਹੌਸਲਾ ਮਿਲਦਾ ਰਹੇ ਤੇ ਇਸ ਤਰੀਕੇ ਨਾਲ ਅਸੀਂ ਇੱਦਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਰਹੀਏ। ਸੋ ਲਾਸਟ ਤੇ ਫੇਰ ਬੇਨਤੀ ਆ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਜੇ, ਕਮੈਂਟ ਕਰ ਦਿਓ ਜੇ। ਸੋ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ Dhilwan Television ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।